ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਠੰਡ ਦੇ ਮੌਸਮ ਲਈ ਖਾਸ ਇੱਕ ਬਹੁਤ ਹੀ ਟੇਸਟੀ ਤੇ ਹੈਲਦੀ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਦੇ ਜਿਹੜੇ ਆਪਾਂ ਲੱਡੂ ਬਣਾਉਣ ਵਾਲੇ ਆ ਨਾ, ਇਹਨਾਂ ਨੂੰ ਕੇਵਲ ਇੱਕ ਚਮਚ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। instant ਲੱਡੂ ਆ ਜਿਹੜੇ ਬਣ ਕੇ ਤਿਆਰ ਹੋ ਜਾਂਦੇ, ਕੋਈ ਇਹਦੇ ਵਿੱਚ ਜਿਹੜਾ ਆਪਾਂ ਨੂੰ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਪੈਂਦੀ। ਖਾਣ ਵਿੱਚ ਬਹੁਤ ਟੇਸਟੀ ਬਣਦੇ ਆ, ਬਣਾਉਣਾ ਇਹਨਾਂ ਨੂੰ ਬਹੁਤ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਲੱਡੂਆਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਕੱਪ ਲੈਣੇ ਆ ਤਿਲ। ਤਿਲ ਵਾਸਤੇ ਜਿਵੇਂ ਆਪਾਂ ਨਾਪ ਵਾਸਤੇ ਨਾ ਕੋਈ ਵੀ ਇੱਕ ਕੱਪ ਜਾਂ ਕੌਲੀ ਘਰ ਦਾ ਸੈੱਟ ਕਰ ਲੈਣਾ, ਸਾਰਾ ਨਾਪ ਉਸੇ ਨਾਲ ਲੈਣਾ। ਤੇ ਤਿਲਾਂ ਨੂੰ ਨਾ ਆਪਾਂ ਗੈਸ ਤੇ ਘੱਟ ਫਲੇਮ ਤੇ ਜਿਹੜਾ ਪਹਿਲਾਂ ਚਾਰ ਤੋਂ ਪੰਜ ਮਿੰਟ ਵਾਸਤੇ ਭੁੰਨ ਲੈਣਾ। ਗੈਸ ਦਾ ਜਿਹੜਾ ਫਲੇਮ ਹੈ ਨਾ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਹਾਈ ਫਲੇਮ ਨਹੀਂ ਕਰਨਾ, ਕਿਉਂਕਿ ਜੇ ਆਪਾਂ ਇਹਨੂੰ ਹਾਈ ਫਲੇਮ ਤੇ ਭੁੰਨਾਂਗੇ ਨਾ ਤਾਂ ਤਿਲ ਹੈ ਜਿਹੜੇ ਉਹ ਬਹੁਤ ਜਲਦੀ ਜਲ ਜਾਂਦੇ ਆ, ਫਿਰ ਇਹਨਾਂ ਜਿਹੜੇ ਲੱਡੂਆਂ ਦਾ ਟੇਸਟ ਆ ਉਹ ਵੀ ਕੌੜਾ ਹੋ ਜਾਏਗਾ। ਤਾਂ ਗੈਸ ਦਾ ਫਲੇਮ ਘੱਟ ਰੱਖਦੇ ਹੋਏ ਆਪਾਂ ਇਹਨਾਂ ਨੂੰ ਜਿਹੜਾ ਰੋਸਟ ਕਰਨਾ। ਘਿਓ ਵਗੈਰਾ ਦੇ ਵਿੱਚ ਕੁਝ ਵੀ ਨਹੀਂ ਪਾਉਣਾ, ਬਸ ਇਹਨਾਂ ਨੂੰ ਐਵੇਂ ਹੀ ਹੈ ਜਿਹੜਾ ਆਪਾਂ ਭੁੰਨ ਲੈਣਾ। ਤੇ ਹੁਣ ਦੇਖੋ ਇਹਨਾਂ ਨੂੰ ਭੁੰਨਦੇ ਹੋਏ ਨਾ ਮੈਨੂੰ ਪੰਜ ਕੁ ਮਿੰਟ ਦੇ ਕਰੀਬ ਹੈ ਜਿਹੜੇ ਹੋਣ ਵਾਲੇ ਆ। ਤਿਲ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲਿਆ। ਹੁਣ ਗੈਸ ਦਾ ਫਲੇਮ ਹੈ ਜਿਹੜਾ ਬੰਦ ਕਰ ਦਾਂਗੇ। ਤੇ ਇਸ ਤੋਂ ਬਾਅਦ ਜਿਹੜੇ ਤਿਲ ਨੇ ਆਪਾਂ ਇਹਨਾਂ ਨੂੰ ਇੱਕ ਅਲੱਗ ਪਲੇਟ ਵਿੱਚ ਜਿਹੜਾ ਕੱਢ ਲੈਣਾ। ਤੇ ਪਲੇਟ ਵਿੱਚ ਕੱਢਣ ਤੋਂ ਬਾਅਦ ਨਾ ਇਹਦੇ ਵਿੱਚੋਂ ਆਪਾਂ ਦੋ ਚਮਚ ਤਿਲ ਇਸ ਤਰ੍ਹਾਂ ਦੇਖੋ ਅਲੱਗ ਕੌਲੀ 'ਚ ਕੱਢ ਲਾਂਗੇ। ਬਾਕੀ ਦੇ ਜਿਹੜੇ ਤਿਲ ਨੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦੇਣਾ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਇਹ ਜਿਹੜਾ ਇੱਕ ਮਿਕਸਰ ਗ੍ਰਾਈਂਡਰ ਵਿੱਚ ਪੀਸਣਾ, ਗਰਮ ਵਿੱਚ ਇਹਨਾਂ ਨੂੰ ਆਪਾਂ ਬਿਲਕੁਲ ਨਹੀਂ ਪੀਸਣਾ। ਤੇ ਹੁਣ ਜਦੋਂ ਤਿਲ ਠੰਡੇ ਹੋ ਗਏ ਆ ਦੇਖੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਬਿਲਕੁਲ ਇਹਦਾ ਕੋਈ ਬਰੀਕ ਪਾਊਡਰ ਨਹੀਂ ਬਣਾਉਣਾ, ਕੋਈ ਇਹਨਾਂ ਦਾ ਫਾਈਨ ਪਾਊਡਰ ਤਿਆਰ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਦੇਖੋ ਥੋੜਾ ਦਰਦਰਾ ਜਿਹਾ ਰੱਖ ਲੈਣਾ। ਤਾਂ ਤਿਲਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਪੀਸ ਲਿਆ। ਇਸ ਤੋਂ ਬਾਅਦ ਇੰਨੇ ਹੀ ਪੀਸੇ ਹੋਏ ਤਿਲਾਂ ਦੇ ਵਿੱਚ ਆਪਾਂ ਪਾਵਾਂਗੇ ਗੁੜ। ਤਾਂ ਅੱਧੇ ਕੱਪ ਤੋਂ ਤਾਂ ਜ਼ਿਆਦਾ ਇਹ ਤੇ ਇੱਕ ਕੱਪ ਤੋਂ ਥੋੜਾ ਜਿਹਾ ਘੱਟ ਹੈ ਜਿਹੜਾ ਆਪਾਂ ਇਹਦੇ ਵਿੱਚ ਗੁੜ ਪਾਇਆ। ਗੁੜ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਤੋੜ ਲਿਆ ਤੇ ਨਾਲ ਹੀ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਦੇਸੀ ਘਿਓ ਦਾ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਾਂਗੇ। ਤੁਸੀਂ ਮਿੱਠਾ ਆਪਣੇ ਟੇਸਟ ਦੇ ਅਕੋਰਡਿੰਗ ਨਾ ਚਾਹੋ ਤਾਂ ਥੋੜਾ ਘੱਟ ਵੀ ਇਹਦੇ ਵਿੱਚੋਂ ਜਿਹੜਾ ਕਰ ਸਕਦੇ ਹੋ। ਥੋੜਾ ਜਿਹਾ ਪਾਇਆ ਇਹਦੇ ਵਿੱਚ ਹਰੀ ਇਲਾਇਚੀ ਦਾ ਪਾਊਡਰ ਤੇ ਇਹਨਾਂ ਸਭ ਨੂੰ ਇਹ ਜਿਹੜਾ ਆਪਾਂ ਰੁਕ ਰੁਕ ਕੇ ਨਾ ਚਲਾਉਂਦੇ ਹੋਏ ਪੀਸ ਲੈਣਾ। ਇੰਨਾ ਕੁ ਪੀਸਣਾ ਜਿਹਦੇ ਨਾਲ ਮਿਕਸਚਰ ਹੈ ਜਿਹੜਾ ਉਹ ਇਕੱਠਾ ਹੋਣਾ ਸ਼ੁਰੂ ਹੋ ਜੇ। ਤਾਂ ਜਿਵੇਂ ਜਿਵੇਂ ਤੁਸੀਂ ਇਹਨੂੰ ਪੀਸਦੇ ਜਾਓਗੇ ਨਾ ਵੇਖੋ ਹੌਲੀ ਹੌਲੀ ਇਸ ਤਰ੍ਹਾਂ ਦਾ ਇਹ ਹੋਣਾ ਸ਼ੁਰੂ ਹੋ ਜਾਏਗਾ। ਤਾਂ ਜਦੋਂ ਇਸ ਤਰ੍ਹਾਂ ਦਾ ਹੋ ਜਾਏਗਾ ਨਾ, ਇੱਕ ਥੋੜਾ ਜਿਹਾ ਪੇਸਟ ਦੀ ਫਾਰਮ ਵਿੱਚ ਆਉਣਾ ਸ਼ੁਰੂ ਹੋ ਜਾਏਗਾ, ਇਕੱਠਾ ਹੋਣਾ ਸ਼ੁਰੂ ਹੋ ਜਾਏਗਾ, ਫਿਰ ਆਪਾਂ ਇਹਨੂੰ ਇੱਕ ਪਲੇਟ ਵਿੱਚ ਜਿਹੜਾ ਕੱਢ ਲੈਣਾ। ਸ਼ੁਰੂ 'ਚ ਜਦੋਂ ਤੁਹਾਨੂੰ ਇਹਨੂੰ ਪੀਸੋਗੇ ਨਾ ਤਾਂ ਥੋੜਾ ਸੁੱਕਾ ਜਿਹਾ ਮਿਕਸਚਰ ਲੱਗੇਗਾ, ਜਿਵੇਂ ਜਿਵੇਂ ਇਹਨੂੰ ਰੁਕ ਰੁਕ ਕੇ ਪੀਸਦੇ ਜਾਓਗੇ ਤਾਂ ਇਸ ਤਰ੍ਹਾਂ ਦਾ ਟੈਕਸਚਰ ਹੈ ਜਿਹੜਾ ਆ ਜਾਏਗਾ। ਨਾਲ ਹੀ ਆਪਾਂ ਜਿਹੜਾ ਤਿਲ ਕੱਢ ਕੇ ਅਲੱਗ ਰੱਖੇ ਹੋਏ ਸੀ ਉਹ ਵੀ ਇਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਹੁਣ ਹੱਥਾਂ ਨਾਲ ਇਸ ਤਰ੍ਹਾਂ ਮਿਕਸ ਕਰ ਦੇਣਾ। ਜਦੋਂ ਤੁਸੀਂ ਇਸ ਤਰ੍ਹਾਂ ਤਿਲ ਤੇ ਗੁੜ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਿਲਾਉਂਦੇ ਹੋ ਨਾ ਤੇ ਇਹਦੇ ਵਿੱਚ ਆਪਾਂ ਨੂੰ ਹੋਰ ਘਿਓ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਦੇਖੋ ਅਗਰ ਆਪਾਂ ਇਹਦੇ ਪੇੜੇ ਜਾਂ ਲੱਡੂ ਇਸ ਤਰ੍ਹਾਂ ਬਣਾ ਕੇ ਦੇਖਾਂਗੇ ਬਹੁਤ ਹੀ ਈਜ਼ੀਲੀ ਜਿਹੜੇ ਆ ਬਣ ਜਾਂਦੇ ਆ। ਤਾਂ ਸਾਰੇ ਮਿਕਸਚਰ ਨੂੰ ਆਪਾਂ ਦੇਖੋ ਇੱਕ ਵਾਰੀ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ। ਇਸ ਤੋਂ ਬਾਅਦ ਆਪਾਂ ਹੁਣ ਇਹਦੇ ਜਿਹੜੇ ਲੱਡੂ ਬਣਾਵਾਂਗੇ, ਲੱਡੂ ਤੁਸੀਂ ਜਿੰਨੇ ਕੁ ਵੀ ਸਾਈਜ਼ ਦੇ ਬਣਾਉਣਾ ਚਾਹੋ ਬਣਾ ਸਕਦੇ ਹੋ। ਮੈਂ ਇਹਦੇ ਜ਼ਿਆਦਾ ਬੜੇ ਜਿਹੜੇ ਲੱਡੂ ਉਹ ਨਹੀਂ ਬਣਾਏ, ਇੰਨੇ ਕੁ ਸਾਈਜ਼ ਦੇ ਦੇਖੋ ਆਪਾਂ ਇਹਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਬਹੁਤ ਈਜ਼ੀਲੀ ਇਹ ਜਿਹੜੇ ਇਸ ਤਰ੍ਹਾਂ ਬਣ ਰਹੇ ਨੇ।
ਕੋਈ ਵੀ ਹੋਰ ਘਿਓ ਜਾਂ ਦੁੱਧ ਵਗੈਰਾ ਦੇ ਵਿੱਚ ਕੁਝ ਵੀ ਪਾਉਣ ਦੀ ਜਿਹੜੀ ਜ਼ਰੂਰਤ ਨਹੀਂ ਪਈ। ਤਾਂ ਇਸੇ ਤਰ੍ਹਾਂ ਬਾਕੀ ਸਾਰੇ ਜਿਹੜੇ ਲੱਡੂ ਨੇ ਉਹ ਵੀ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਤਿਲ ਤੇ ਗੁੜ ਦੇ ਜਿਹੜੇ ਇਹ ਲੱਡੂ ਨੇ ਸਰਦੀਆਂ ਦੇ ਮੌਸਮ ਵਿੱਚ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਤਾਂ ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਨੂੰ ਦਿਲ ਕਰਦਾ, ਤੁਸੀਂ ਇਹਨਾਂ ਨੂੰ ਬਣਾ ਕੇ ਰੱਖ ਸਕਦੇ ਹੋ ਤੇ ਆਰਾਮ ਨਾਲ ਇਹਨਾਂ ਨੂੰ ਇਹ ਜਿਹੜਾ ਖਾ ਸਕਦੇ ਹੋ। ਤੋੜ ਕੇ ਤੁਹਾਨੂੰ ਇਹਨਾਂ ਦਾ ਟੈਕਸਚਰ ਦਿਖਾ ਦਿੰਨੀ ਆ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਬਿਲਕੁਲ ਸੌਫਟ ਜਿਹੜੇ ਨਰਮ ਨੇ ਇਹ ਵਾਲੇ ਲੱਡੂ ਹੈ ਬਣ ਕੇ ਤਿਆਰ ਹੋਏ ਆ। ਤੇ ਇਹਨਾਂ ਲੱਡੂਆਂ ਨੂੰ ਆਰਾਮ ਨਾਲ ਤੁਸੀਂ ਦੋ ਤੋਂ ਤਿੰਨ ਹਫ਼ਤੇ ਤੱਕ ਵੀ ਇਹ ਜਿਹੜਾ ਰੱਖ ਸਕਦੇ ਹੋ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਦੀ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।